ਸੋ ਜਿੰਨੇ ਜਿੰਨੇ ਨੰਬਰ ਕੁੜੀ, ਇੱਕ ਕੁੜੀ ਆ ਕੇ ਥੋੜ੍ਹਾ ਜਿਹਾ ਕਹਿੰਦੀ, ਉਹਦੇ ਬੋਲਣ ਲੱਗੀ, ਕਹਿੰਦੀ ਜੀ ਨੜਿਨਵੇਂ ਪੁਆਇੰਟ ਪੰਜ ਰਹਿ ਗਏ। ਮੈਂ ਕਿਹਾ ਵੀ ਹਜੇ ਪੰਜ ਰਹਿ ਗਏ ਕਹਿਣੀ ਹੈ, ਇੰਨੇ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ। ਮੈਂ ਕਿਹਾ ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਪੜ੍ਹਨ ਵਾਸਤੇ ਜਿਹੜਾ ਉਹ, ਕਿਉਂਕਿ ਆ ਜਿਹੜਾ ਵਿਹਲਾ ਮਨ ਸ਼ੈਤਾਨੀ ਦਾ ਘਰ, ਕਈ ਵਾਰੀ ਆਪਾਂ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਹਾਂ, ਜਾਂ ਉਹ ਇਹ ਉਮਰ ਜਿਹੜੀ ਇਸ ਤਰ੍ਹਾਂ ਦੀ ਹੈ ਕਿ ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦਿਓ, ਹਨਾ। ਜੇ ਤੁਸੀਂ ਸਫਲਤਾ ਲਿਖਤੀ ਤਾਂ ਸਫਲ ਹੋ ਜਾਓਗੇ। ਕਈ ਵਾਰੀ ਕੋਈ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਉਹ ਬੰਦੇ ਜਿਹੜੇ ਨੇ ਸਾਰੀ ਜ਼ਿੰਦਗੀ ਪਛਤਾਉਂਦੇ ਵੀ ਹੈ। ਹੁਣ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋ ਜੂਗੀ। ਹੁਣ ਥੋੜ੍ਹੇ ਚਿਰ ਤੁਸੀਂ ਹੋ ਸਕਦਾ ਤੁਹਾਨੂੰ ਚੰਗੀ ਲੱਗੇ ਉਹ ਜਿਹੜੀ ਚੀਜ਼ ਹੈ ਵੀ ਫਨ ਕਰਨਾ ਜਾਂ ਇੱਧਰ ਉੱਧਰ ਜਾਣਾ ਯਾਰਾਂ ਦੋਸਤਾਂ ਨਾਲ, ਪਰ ਥੋੜ੍ਹੇ ਚਿਰ ਲਈ ਹੋਊਗੀ, ਫਿਰ ਉਹ ਤੋਂ ਬਾਅਦ ਸਾਰੀ ਜ਼ਿੰਦਗੀ ਮੁੜ ਕੇ ਤੁਹਾਨੂੰ ਪਛਤਾਉਣਾ ਪਊਗਾ। ਇਹ ਤੁਸੀਂ ਲੌਂਗ ਟਾਈਮ ਖੁਸ਼ਹਾਲੀ ਜਿਹੜੀ ਹੈ ਉਹ ਚੂਜ਼ ਕਰਨੀ ਹੈ ਜਾਂ ਲੌਂਗ ਟਾਈਮ ਉਦਾਸੀ। ਸੋ ਇਸ ਕਰਕੇ ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ।